ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਨਰਾਇਣ ਚੌੜਾ ਨੂੰ 14 ਦਿਨ ਦੀ ਬੇਸ਼ੱਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ ਤੇ ਉੱਥੇ ਹੀ ਹੁਣ ਕੁਝ ਜਥੇਬੰਦੀਆਂ ਨਰਾਇਣ ਚੌੜਾ ਦੇ ਹੱਕ ਦੇ ਵਿੱਚ ਹੈ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਲਗਾਤਾਰ ਪਲਟਵਾਰ ਹੋ ਰਹੇ ਨੇ। ਤੇ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਨਰਾਇਣ ਚੌੜਾ ਨੂੰ ਪੰਥ ਚੋਂ ਛੇਕਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਤੇ ਪਰੰਤੂ ਅਜਿਹਾ ਨਹੀਂ ਕੀਤਾ ਜਾਵੇਗਾ। ਤੇ ਜਿਸ ਤੋਂ ਬਾਅਦ ਉੱਥੇ ਹੀ ਦਲ ਖਾਲਸਾ ਦੇ ਵੱਲੋਂ ਅੱਜ ਇੱਕ ਮੀਟਿੰਗ ਸੱਦੀ ਗਈ ਤੇ ਜਿਸ ਦੇ ਵਿੱਚ ਨਰਾਇਣ ਚੌੜਾ ਨੂੰ ਲੈ ਕੇ ਜਿਹੜੀ ਕਿ ਚਰਚਾ ਵੀ ਕੀਤੀ ਗਈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪਲਟਵਾਰ ਹੈ ਜਿਹੜਾ ਕਿ ਦਲ ਖਾਲਸਾ ਦੇ ਵੱਲੋਂ ਕੀਤਾ ਗਿਆ। ਤੇ ਕੁਝ ਸਿੱਖ ਜਥੇਬੰਦੀਆਂ ਅੱਜ ਇਕੱਤਰ ਹੋ ਕੇ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਅਪੀਲ ਵੀ ਕੀਤੀ ਹੈ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਨੇ ਤੇ ਦੂਜੇ ਪਾਸੇ ਦੱਸ ਦਈਏ ਕਿ ਹੁਣ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰ ਕਾਰਵਾਈ ਹੈ ਜਿਹੜੀ ਕਿ ਹੋਣੀ ਚਾਹੀਦੀ ਹੈ। ਦੂਜੇ ਪਾਸੇ ਨਰਾਇਣ ਚੌੜਾ ਦੇ ਪੱਖ ਦੇ ਵਿੱਚ ਦਲ ਖਾਲਸਾ ਆਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ।
ਜੋ ਮਤਾ ਅੱਜ ਦਲ ਖਾਲਸਾ ਵੱਲੋਂ ਇੱਥੇ ਪੇਸ਼ ਕੀਤਾ ਗਿਆ ਹੈ, ਉਹਦੀ ਜੋ ਸ਼ਬਦ ਹਨ, ਜੋ ਉਹਦੀ ਸਾਰੀ ਭਾਵਨਾ ਹੈ, ਮੈਂ ਉਹਦੇ ਉੱਤੇ ਕੋਈ ਸਮਾਂ ਜਾਂ ਦੁਹਰਾਉਣਾ ਨਹੀਂ ਚਾਹੁੰਦਾ। ਉਹਦੇ ਅੱਖਰ ਅੱਖਰ ਦੀ ਮੈਂ ਤਾਇਦ ਕਰਦਾ ਹਾਂ। ਦੂਜੀ ਬੇਨਤੀ ਕਿ ਭਾਵੇਂ ਸਾਡੀ ਜਥੇਬੰਦੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨਦੀ ਹੈ, ਪਰ ਜੋ ਸ਼੍ਰੋਮਣੀ ਕਮੇਟੀ ਦੇ ਮਤੇ ਦੇ ਸਬੰਧ ਦੇ ਵਿੱਚ ਅੱਜ ਇਕੱਠ ਕੀਤਾ ਗਿਆ ਹੈ, ਮੈਂ ਫਿਰ ਉਹਦੇ ਨਾਲ ਸਹਿਮਤ ਹੁੰਦਾ ਹੋਇਆ ਦਲ ਖਾਲਸਾ ਦਾ ਇਸ ਗੱਲ ਲਈ ਧੰਨਵਾਦ ਕਰਦਾ। ਦੂਜੀ ਗੱਲ ਮੈਂ ਬੇਨਤੀ ਕਰਾਂ ਕਿ 7 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਜੋ ਕੌਮੀ ਇਨਸਾਫ ਮੋਰਚਾ ਲੱਗਿਆ, ਉਹਦੇ ਵਿੱਚ ਉਸ ਦਿਨ ਦਲ ਖਾਲਸਾ ਵੀ ਸੀ, ਅੰਮ੍ਰਿਤਸਰ ਅਕਾਲੀ ਦਲ ਵੀ ਸੀ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਉਰੇ ਹਾਜ਼ਰ ਹੋਏ, ਭਾਈ ਮੋਹਕਮ ਸਿੰਘ ਜੀ ਉਰੀ। ਉਸ ਦਿਨ ਇਹ ਫੈਸਲਾ ਕੀਤਾ ਗਿਆ ਸੀ ਕਿ 7 ਜਨਵਰੀ ਨੂੰ ਇੱਕ ਬਹੁਤ ਵੱਡਾ ਰੋਸ ਮਾਰਚ ਕੀਤਾ ਜਾਵੇਗਾ ਮੁੱਖ ਮੰਤਰੀ ਦੀ ਕੋਠੀ ਵੱਲ। ਉਹਦੇ ਲਈ ਮੈਂ ਆਪ ਨੂੰ ਬੇਨਤੀ ਕਰਦਾ। ਦੂਜੀ ਬੇਨਤੀ ਮੈਂ ਕਰਕੇ ਆਪਣੀ ਸਮਾਂ ਜਿਹੜਾ ਉਹ ਖਤਮ ਕਰਨਾ ਚਾਹੁੰਦਾ। ਦੂਜੀ ਬੇਨਤੀ ਇਹ ਆ ਕਿ ਅੱਜ ਭਾਵੇਂ ਗੱਲ ਕਹੀ ਜਾ ਰਹੀ ਹੈ ਕਿ ਉਸ ਦੋਸ਼ੀ ਨੂੰ ਕਿਉਂ ਇੱਕ ਸੇਵਾਦਾਰ ਤੇ ਹਮਲਾ ਕੀਤਾ ਗਿਆ, ਇਹ ਗੱਲ ਨਹੀਂ। ਜਿਹੜੀ ਪੰਜਾਬ ਸਰਕਾਰ ਦੀ ਸਿੱਟ ਬਣਾਈ ਗਈ ਹੈ, ਉਹਨੇ ਵੀ ਰਿਪੋਰਟ ਦੇ ਦਿੱਤੀ ਕਿ ਇਹ ਵੀ ਤੇ ਸੁਖਬੀਰ ਸਿੰਘ ਬਾਦਲ, ਸੈਣੀ, ਇਹ ਸਾਰੇ ਦੋਸ਼ੀ ਹਨ। ਅੱਜ ਦੀ ਇਸ ਮੀਟਿੰਗ ਦੇ ਵਿੱਚ ਮੈਂ ਇਹ ਵੀ ਵਿਚਾਰ ਰੱਖਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਪੁੱਛਣਾ ਚਾਹੀਦਾ ਕਿ ਉਹ ਬਣਾਈ ਹੋਈ ਸਿੱਟ ਜਿਹਨੇ ਰਿਪੋਰਟ ਦੇਤੀ, ਉਹਦੀ ਸੁਖਬੀਰ ਸਿੰਘ ਬਾਦਲ ਨਾਲ ਕੀ ਸਾਂਝ ਹੈ, ਉਹਦਾ ਕਿਉਂ ਨਹੀਂ ਚਲਾਨ ਪੇਸ਼ ਕਰਦਾ, ਉਹਦੀ ਸਾਂਝ ਕੀ ਹੈ ਮਜੀਠੇ ਨਾਲ, ਜਿਹਨੂੰ ਕਿੱਕਲੀਆਂ ਪਾ ਕੇ ਕਹਿੰਦਾ ਹੁੰਦਾ ਸੀਗਾ ਕਿ ਇਹ ਚਿੱਟੇ ਦਾ ਵਪਾਰੀ ਹੈ, ਉਹਦਾ ਚਲਾਨ ਨਹੀਂ ਪੇਸ਼ ਕਰਦਾ। ਅੱਜ ਉਹਨੂੰ ਇਹ ਵੀ ਦੱਸਣਾ ਚਾਹੀਦਾ ਕਿ ਜੇ ਭ੍ਰਿਸ਼ਟਾਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਸੁਖਬੀਰ ਸਿੰਘ ਬਾਦਲ ਤੇ ਹੋਰ ਅਨੇਕਾਂ ਉਹਦੇ ਸਾਥੀ, ਉਹਨਾਂ ਦਾ ਚਲਾਨ ਨਹੀਂ ਹੁੰਦਾ, ਤਾਂ ਪਟਵਾਰੀਆਂ ਨਾਲ, ਸਿਪਾਹੀਆਂ ਨਾਲ, ਥਾਣੇਦਾਰਾਂ ਨਾਲ ਚਲਾਨ ਕਰਨ ਕੇ ਉਹ ਭ੍ਰਿਸ਼ਟਾਚਾਰ ਵਿਰੋਧੀ ਡਰਾਮਾ ਨਾ ਕਰੇ। ਮੈਂ ਅਖੀਰ 'ਚ ਫਿਰ ਦਲ ਖਾਲਸਾ ਦੇ ਇਸ ਮਤੇ ਦੀ।